ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ। ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ, ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ, ਜਾਨਵਰ ਨੂੰ ਵੀ ਮਾਰਦੇ ਨੇ ਭਾਜੀ, ਉਹ ਵੀ ਚੀਕ ਮਾਰਦਾ ਵਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ।
ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਨਹੀਂ ਨਹੀਂ, ਕੋਈ ਨਹੀਂ। ਯੋਧੇ ਵਾਲੇ ਕੰਮ ਆ, ਯੋਧਾ ਉਹ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ।